ਹਾਂਜੀ ਸਰਦਾਰ ਮਨਜੀਤ ਸਿੰਘ ਜੀ, ਅੱਜ ਦੀ ਜੋ ਮੀਟਿੰਗ ਹੈ ਇਹਦਾ ਕੀ ਮੁੱਦਾ ਜੀ ਮੇਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵਤਾ ਭਲਾਈ ਸੇਵਾ ਸੋਸਾਇਟੀ ਰਜਿਸਟਰਡ ਦੀ ਮਹੀਨਾਵਾਰ ਅੱਜ ਮੀਟਿੰਗ ਹੋਈ ਸੀ। ਉਹਦੇ ਵਿੱਚ ਦੋ ਤਿੰਨ ਮਤੇ ਜਿਹੜੇ ਆ ਉਹ ਸਰਬਸੰਮਤੀ ਨਾਲ ਪਾਸ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਪਹਿਲਾ ਮਤਾ ਹੈ ਕਿ ਲੋੜਵੰਦ ਸਿੱਖ ਵਿਦਿਆਰਥੀਆਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਸਵੈਟਰ, ਕਿਉਂਕਿ ਸਰਦੀ ਆ ਰਹੀ ਹੈ, ਸਵੈਟਰ ਜਿਹੜੇ ਆ ਉਹਨਾਂ ਨੂੰ ਦਿੱਤੇ ਜਾਣ। ਤਾਂ ਉਹਦੇ ਲਈ ਪ੍ਰਿੰਸੀਪਲ ਗੁਰਨੇਕ ਸਿੰਘ ਜੀ ਦੇ ਯਤਨਾਂ ਸਦਕਾ ਤੇ ਸਾਡੇ ਚੇਅਰਮੈਨ ਸਰ ਚਰਨਜੀਤ ਸਿੰਘ ਜੀ, ਜੇ ਉਹ ਘਰ ਬੈਠੇ ਨੇ, ਉਹਨਾਂ ਦੀ ਆਪਰੇਸ਼ਨ ਹੋਇਆ, ਉਹਦੇ ਬਾਵਜੂਦ ਵੀ ਉਹਨਾਂ ਨੇ ਯਤਨ ਕੀਤੇ ਤੇ ਮਾਇਆ ਇਕੱਤਰ ਹੋਈ ਤੇ ਸਵੈਟਰ ਜਿਹੜੇ ਆ ਉਹ ਅਰੇਂਜ ਕੀਤੇ। ਉਹਦੇ ਵਿੱਚ ਬੱਚਿਆਂ ਨੂੰ ਅਸੀਂ ਸਵੈਟਰ ਜਿਹੜੇ ਆ ਉਹ 30 ਤਰੀਕ ਨੂੰ ਰਾਮਗੜ੍ਹੀਆ ਗਰਲਜ਼ ਐਂਡ ਬॉयਜ਼ ਸਕੂਲ ਦੇ ਬੱਚਿਆਂ ਬੱਚੀਆਂ ਨੂੰ ਵੰਡਣ ਜਾ ਰਹੇ ਹਾਂ ਸੰਸਥਾ ਵੱਲੋਂ। ਤੇ ਅਗਲੇ ਮਹੀਨੇ ਜਿਹੜਾ ਉਹ 15 ਤਰੀਕ ਦੇ ਨੇੜੇ ਤੇੜੇ ਡੇਟ ਸਕੂਲ ਤੋਂ ਲੈ ਕੇ ਅਸੀਂ ਗੁੱਜਰ ਖਾਨ ਸਕੂਲ ਦੇ ਬੱਚਿਆਂ ਨੂੰ ਵੀ, ਬੱਚੇ ਬੱਚੀਆਂ ਨੂੰ ਅਸੀਂ ਦੇਣ ਜਾ ਰਹੇ ਹਾਂ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਹੀ ਸਮਾਜ ਦੇ ਸਮੂਹ ਦਾਨੀ ਸੱਜਣਾਂ ਨੂੰ ਕਿ ਆਪਣੇ ਆਪਣੇ ਦਸਵੰਧ ਵਿੱਚੋਂ ਮਾਇਆ ਸਫਲੀ ਕਰਕੇ ਇਹ ਜਿਹੜੇ ਲੋੜਵੰਦ ਬੱਚਿਆਂ ਨੂੰ, ਕਿਉਂਕਿ ਸਰਦੀ ਆ ਰਹੀ ਹੈ, ਜਿਹੜੇ ਬੱਚੇ ਅਫੋਰਡ ਨਹੀਂ ਕਰਦੇ ਉਹਨਾਂ ਦੇ ਪੇਰੈਂਟਸ, ਉਹਨਾਂ ਨੂੰ ਇਹ ਸੇਵਾ ਜਿਹੜੀ ਹੈ ਉਹ ਸਵੈਟਰਾਂ ਦਾ ਲੰਗਰ ਅਸੀਂ ਇੱਕ ਉਹਦਾ ਨਾਮ ਰੱਖਿਆ ਤੇ ਉਹਦੇ ਵਿੱਚ ਅਸੀਂ ਬੱਚਿਆਂ ਨੂੰ ਸਵੈਟਰ ਦੇਣੇ ਨੇ। ਸਾਰੇ ਮੈਂਬਰ ਬਹੁਤ ਦੂਰੋਂ ਨੇੜਿਓਂ ਚੱਲ ਕੇ ਆਏ ਨੇ, ਸਭ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਹੈ, ਉੱਥੇ ਸਾਰੇ ਮੈਂਬਰ ਕਿਉਂਕਿ ਬਹੁਤ ਹੀ ਐਜੂਕੇਟਡ, ਪੜ੍ਹੇ ਲਿਖੇ ਤੇ ਸਾਰੇ ਹੀ ਬੜੇ ਦਾਨੀ ਸੁਭਾਅ ਦੇ ਤੇ ਸਮਾਜ ਸੇਵੀ ਨੇ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਹਰ ਮੀਟਿੰਗ 'ਚ ਸਾਡੇ ਸੱਦੇ 'ਤੇ ਪਹੁੰਚਦੇ ਨੇ ਔਰ ਆਸ ਕਰਦੇ ਹਾਂ ਇਸੇ ਤਰ੍ਹਾਂ ਵੀ ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰਨ ਤੇ ਅਸੀਂ ਸਮਾਜ ਦੀ ਸੇਵਾ ਕਰਦੇ ਰਹੀਏ।
ਜਿਵੇਂ ਅੱਜ ਦੀਵਾਲੀ ਆ ਜੀ, ਦੀਵਾਲੀ ਦੇ ਉੱਤੇ ਕੀ ਆਪਾਂ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ ਵੀ ਆਪਾਂ ਸੰਸਥਾ ਵੱਲੋਂ ਆਪਣੀ ਮਾਨਵਤਾ ਭਲਾਈ ਵਸਣ?
ਹਾਂਜੀ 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 ਮਾਨਵਤਾ ਸੁਸਾਇਟੀ ਵੱਲੋਂ ਅਸੀਂ ਗ੍ਰੀਨ ਦੀਵਾਲੀ ਮਨਾਉਣ ਦਾ ਸੰਦੇਸ਼ ਦਿੱਤਾ ਤੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਪਟਾਕੇ ਨਾ ਚਲਾ ਕੇ ਉਹ ਜਿਹੜੇ ਕੁਝ ਮਿੰਟਾਂ ਵਿੱਚ ਹੀ ਹਜ਼ਾਰਾਂ ਰੁਪਏ ਨੂੰ ਅਸੀਂ ਅੱਗ ਲਾ ਦਿੰਦੇ ਹਾਂ, ਉਹਨਾਂ ਵਿੱਚੋਂ ਭਾਵੇਂ ਸੈਂਕੜੇ ਰੁਪਏ ਜਾਂ ਕੁਛ ਰੁਪਏ ਕੱਢ ਕੇ ਤੁਸੀਂ ਦਸਵੰਧ ਦੇ ਰੂਪ ਵਿੱਚ ਇਹਨਾਂ ਬੱਚਿਆਂ ਦੀ ਸੇਵਾ ਕਰੋ, ਗਰੀਬਾਂ ਦੀ ਸੇਵਾ ਕਰੋ। ਉਹ ਤੁਹਾਨੂੰ ਅਸੀਸਾਂ ਦੇਣਗੀਆਂ। ਜਿਹੜੀਆਂ 5 ਮਿੰਟ 'ਚ ਹੀ ਤੁਸੀਂ ਹਜ਼ਾਰਾਂ ਰੁਪਏ ਨੂੰ ਅੱਗ ਲਾ ਦੋਗੇ, ਉਹਦਾ ਕੋਈ ਫਾਇਦਾ ਨਹੀਂ ਹੋਏਗਾ, ਪ੍ਰਦੂਸ਼ਣ ਹੀ ਫੈਲਦਾ। ਇਸ ਕਰਕੇ ਅਸੀਂ ਬੂਟੇ ਵੀ ਕੁਝ ਅਰੇਂਜ ਕੀਤੇ ਨੇ ਤੇ ਗ੍ਰੀਨ ਦੀਵਾਲੀ ਦਾ ਅਸੀਂ ਸੰਦੇਸ਼ ਦੇ ਰਹੇ ਹਾਂ ਕਿ ਸਾਰੇ ਵੀਰਾਂ ਭੈਣਾਂ ਨੇ ਸਲਾਹ ਕੀਤੀ ਹੈ ਕਿ ਅਸੀਂ ਗ੍ਰੀਨ ਦੀਵਾਲੀ ਮਨਾਈਏ।
ਗੁਰਪੁਰਬ ਆ ਰਿਹਾ ਗੁਰੂ ਨਾਨਕ ਦੇਵ ਮਹਾਰਾਜ ਦਾ 5 ਤਰੀਕ ਦਾ, ਉਹਦੇ ਬਾਰੇ ਕੋਈ ਵਿਚਾਰ ਵਟਾਂਦਰਾ ਹੋਇਆ ਜੀ? ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਆ ਰਹੀ ਆ, ਜੋ ਬੜੇ ਵੱਡੇ ਪੱਧਰ ਤੇ ਮਨਾਈ ਜਾ ਰਹੀ ਆ, ਉਹਦੇ ਬਾਰੇ ਕੀ ਵਿਚਾਰ ਵਟਾਂਦਰਾ ਹੋਇਆ ਜਾਂ ਹਲੇ ਅੱਗੇ ਫਿਰ ਜੀ?
ਜੀ। ਨਹੀਂ, ਉਹਦੇ ਲਈ ਅਸੀਂ ਨੈਕਸਟ ਮੀਟਿੰਗ 'ਚ ਵਿਚਾਰ ਵਟਾਂਦਰਾ ਕਰਾਂਗੇ, ਕਿਉਂਕਿ ਗੁਰਪੁਰਬ ਤਕਰੀਬਨ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਸੈਲੀਬ੍ਰੇਟ ਕੀਤਾ ਜਾਂਦਾ ਹੈ। ਬਹੁਤ ਵਧੀਆ ਜਗਤ ਗੁਰੂ ਗੁਰੂ ਨਾਨਕ ਸਾਹਿਬ ਦਾ ਸੰਸਾਰ ਪੱਧਰ ਤੇ ਮਨਾਇਆ ਜਾਂਦਾ ਹੈ। ਸਾਡੀ ਵੀ ਕੋਸ਼ਿਸ਼ ਹੋਏਗੀ ਆਪਣੇ ਲੈਵਲ ਤੇ ਸੇਵਾ ਦੇ ਵਿੱਚ ਹਿੱਸਾ ਪਾ ਸਕੀਏ, ਜਾ ਕੇ ਲੰਗਰ ਵਰਤਾਈਏ, ਜੋੜੇ ਸਾਫ਼ ਕਰੀਏ, ਭਾਂਡੇ ਮਾਂਜੀਏ, ਜਿੱਦਾਂ ਦੀ ਸੇਵਾ ਸੰਸਥਾ ਵੱਲੋਂ ਹੋ ਸਕੀ ਉਹ, ਕਿਉਂਕਿ ਸੰਸਥਾ ਨਵੀਂ ਹੈ, ਅਜੇ ਮਾਇਕ ਤੌਰ ਤੇ ਬਹੁਤ ਮਜ਼ਬੂਤ ਨਹੀਂ ਹੈ, ਪਰ ਅਸੀਂ ਯਤਨ ਕਰਾਂਗੇ ਕਿ ਵੱਧ ਤੋਂ ਵੱਧ ਸੇਵਾ ਜਿਹੜੀ ਹੈ ਉਹ ਸੰਸਥਾ ਵੱਲੋਂ।
ਨਹੀਂ, ਉਹ ਹੋ ਗਿਆ ਜੀ, ਜਿਵੇਂ ਹੁਣ ਗੁਰੂ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਸਾਰਾ ਵਰਲਡ ਹੀ ਮਨਾ ਰਿਹਾ ਬਹੁਤ ਤਕੜੇ ਪੱਧਰ ਤੇ, ਕਿ ਤੁਹਾਡੀ ਸੰਸਥਾ ਬੰਨਿਓ ਕੋਈ ਮਾੜਾ ਮੋਟਾ ਉਹਦਾ?
ਅਸੀਂ ਅਗਲੀ ਮੀਟਿੰਗ 'ਚ ਇਹਦੇ ਬਾਰੇ ਵਿਚਾਰ ਕਰਕੇ ਇਹਦੇ ਬਾਰੇ ਵੀ ਅਸੀਂ ਮਤਾ ਪਾਵਾਂਗੇ। ਕੋਸ਼ਿਸ਼ ਕਰਾਂਗੇ ਕਿ ਇੱਕ ਅਸੀਂ ਆਪਣਾ ਯੋਗਦਾਨ ਜਿੰਨਾ ਕੁ ਹੋ ਸਕੇ ਇਸ 'ਚ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਇਹ ਹੈ ਵੀ ਸਾਡੀ ਮਾਨਵਤਾ ਭਲਾਈ ਸੋਸਾਇਟੀ ਕਮੇਟੀ ਬਣੀ ਹੈ। ਇਹਦੇ ਵਾਸਤੇ ਅਸੀਂ ਅੱਜ ਗ੍ਰੀਨ ਦੀਵਾਲੀ ਮਨਾਉਣ ਵਾਸਤੇ ਅਰਦਾਸ ਬਾਸ ਕੀਤੀ ਹੈ ਵੀ ਆਪਣਾ ਪਟਾਕੇ ਨਾ ਚਲਾਓ, ਪ੍ਰਦੂਸ਼ਣ ਨਾ ਫੈਲਾਓ ਅਤੇ ਇੱਕ ਸੁਖਮਈ ਦੀਵਾਲੀ ਵਰਤੇ, ਕਿਸੇ ਨਾਲ ਕੋਈ ਹਾਦਸਾ ਨਾ ਵਰਤੇ, ਘਰ 'ਚ ਸੁੱਖ ਸ਼ਾਂਤੀ ਰਹੇ, ਪਰਿਵਾਰ ਸਭ ਨੂੰ। ਮੇਰੀ ਤਾਂ ਅੰਦਰੋਂ ਦੁਆ ਹੈ ਵੀ ਸਾਰੀ ਜਿੰਨੀ ਵੀ ਹੈਗੀ ਹੈ ਉਹਨਾਂ ਨੂੰ ਇੰਨੀ ਸੁੱਖ ਸ਼ਾਂਤਮਈ ਹੋਵੇ ਕਿ ਉਹਨਾਂ ਦਾ ਸਾਰਾ ਸਾਲ ਵਧੀਆ ਨਿਕਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਮੀਟਿੰਗ ਦਾ ਮੇਨ ਮੁੱਦਾ ਜੀ, ਸੰਸਥਾ ਦਾ ਕੀ ਪ੍ਰੋਗਰਾਮ ਆ, ਤੁਸੀਂ ਉਹਦੇ ਬਾਰੇ ਆਪਣੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੀ ਮੀਟਿੰਗ ਹੋਈ ਹੈ ਮਾਨਵਤਾ ਭਲਾਈ ਸੇਵਾ ਸੋਸਾਇਟੀ ਦੀ, ਇਹਦੇ 'ਚ ਬੜਾ ਭਰਪੂਰ ਯੋਗਦਾਨ ਪਾਇਆ ਸਾਰੇ ਮੈਂਬਰਾਂ ਨੇ। ਸਾਡਾ ਜੋ ਮਕਸਦ ਹੈ ਸਿਰਫ ਸੇਵਾ ਹੈ। ਉਹ ਚਾਹੇ ਅਸੀਂ ਬੱਚਿਆਂ ਨੂੰ ਕਾਪੀਆਂ ਪੈਨਸਲਾਂ ਵੰਡੀਆਂ, ਚਾਹੇ ਬੂਟ ਵੰਡੇ, ਚਾਹੇ ਸਵੈਟਰ। ਵਿੱਚ ਸਿੱਖੀ ਨੂੰ ਪ੍ਰਮੋਟ ਕਰਨ ਵਾਸਤੇ ਜਿਹੜੇ ਗਰੀਬ ਸਿੱਖ ਬੱਚੇ ਆ, ਉਹਨਾਂ ਨੂੰ ਅਸੀਂ ਪ੍ਰੈਫਰੈਂਸ ਦਿੰਦੇ ਹਾਂ। ਸੋ ਸੱਚੇ ਪਾਤਸ਼ਾਹ ਅੱਗੇ ਅਰਦਾਸ ਵੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਇਤਫਾਕ ਬਖਸ਼ੇ, ਸਾਨੂੰ ਉੱਦਮ ਬਖਸ਼ੇ, ਤਾਂ ਕਿ ਅਸੀਂ ਇਹ ਮਾਇਆ ਆਪਣੇ ਦਸਵੰਧ ਚੋਂ ਜਾਂ ਕੋਈ ਦਾਨੀ ਸੱਜਣਾ ਕੋਲੋਂ ਲੈ ਕੇ ਇਹ ਸੰਸਥਾ ਨੂੰ ਸੇਵਾ ਦੇ ਲਾਇਕ ਬਣਾਈ ਰੱਖੀਏ। ਇੰਨਾ ਹੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਮੈਡਮ, ਅੱਜ ਦੀ ਜੋ ਮੀਟਿੰਗ ਹੋਈ ਆ ਮਾਨਵਤਾ ਭਲਾਈ ਦੇ ਬਾਰੇ।
ਬਹੁਤ ਹੀ ਵਧੀਆ ਇਨੀਸ਼ੀਏਟਿਵ ਲਿਆ ਗਿਆ ਹੈਗਾ। ਮਾਨਵਤਾ ਭਲਾਈ ਸੇਵਾ ਸੋਸਾਇਟੀ ਦੀ ਸਾਰੀ ਹੀ ਸਮੁੱਚੀ ਟੀਮ ਦਾ ਬਹੁਤ ਮੈਂ thanks ਕਰ ਰਹੀ ਹੈਗੀ ਹਾਂ, ਜਿਨ੍ਹਾਂ ਨੇ ਇੱਕ ਇਨੀਸ਼ੀਏਟਿਵ ਲਿਆ ਹੈਗਾ ਆ ਕਿ ਇਸ ਦੀਵਾਲੀ ਦੇ ਮੌਕੇ ਦੇ ਉੱਤੇ ਅਸੀਂ ਇੱਕ ਅਲੱਗ ਹੀ ਤਰੀਕੇ ਦੇ ਨਾਲ ਦੀਵਾਲੀ ਨੂੰ ਸੈਲੀਬ੍ਰੇਟ ਕਰਨ ਦਾ ਇਹਨਾਂ ਨੇ ਉਪਰਾਲਾ ਕੀਤਾ ਹੈ, ਜਿਹਦੇ ਵਿੱਚ ਗ੍ਰੀਨ ਦੀਵਾਲੀ ਨੂੰ ਇਹਨਾਂ ਨੇ ਮਨਾਉਣਾ ਹੈਗਾ ਹੈ। ਪਰ ਸਭ ਤੋਂ ਵਧੀਆ ਜਿਹੜਾ ਕੰਮ ਹੈਗਾ ਹੈ ਕਿ ਇੱਕ ਸੱਚੀ ਖੁਸ਼ੀ ਕੀ ਹੈਗੀ ਹੈ, ਜਦੋਂ ਆਪਾਂ ਕਿਸੇ ਨੂੰ ਕਰੇ ਦੀਵਾਲੀ ਦੇ ਉੱਤੇ ਲਾਈਟਿੰਗ ਕਰਦੇ ਹੈਗੇ ਨੇ, ਪਰ ਜੋ ਇਹਨਾਂ ਨੇ ਉਪਰਾਲਾ ਕੀਤਾ ਅੱਜ ਉਸ ਜੋਤੀ ਵਾਸਤੇ, ਜਿਹੜੇ ਕਿ ਇੱਕ ਸਿੱਖਿਆ ਦੀ ਜੋਤੀ ਹੈਗੀ ਹੈ, ਐਜੂਕੇਸ਼ਨ ਜਿਨ੍ਹਾਂ ਨੂੰ ਆਪਾਂ ਦੇ ਰਹੇ ਹੈਗੇ ਆ, ਜੋ ਉਹਨਾਂ ਬੱਚਿਆਂ ਨੂੰ ਸਰਦੀ ਦੇ ਮੌਸਮ ਦੇ ਵਿੱਚ ਸਵੈਟਰਸ ਵੰਡਣ ਦਾ ਜਿਹੜਾ ਇੱਕ ਉਪਰਾਲਾ ਇਹਨਾਂ ਨੇ ਕੀਤਾ ਹੈਗਾ, ਡਿਫਰੈਂਟ ਸਕੂਲ ਦੇ 100 ਬੱਚਿਆਂ ਨੂੰ ਸਵੈਟਰਸ ਦਿੱਤੇ ਜਾਣਗੇ। ਮੈਂ ਕਹਿ ਰਹੀ ਹਾਂ ਕਿ ਆਪਾਂ ਨੂੰ ਕਿਸੇ ਇਹ ਸੋਚ ਕੇ ਕਿ ਆਪਾਂ ਜ਼ਰੂਰਤਮੰਦ ਦੀ ਬਾਂਹ ਫੜੀਏ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਹੈਗੇ ਨੇ, ਔਰ ਉਹਨਾਂ ਦੇ ਚਿਹਰਿਆਂ ਦੇ ਉੱਤੇ ਜੋ ਮੁਸਕਾਨ ਆਏਗੀ, ਮੈਨੂੰ ਲੱਗਦਾ ਹੈਗਾ ਹੈ ਕਿ ਉਹ ਕਿਸੇ ਵੀ ਇੱਕ ਅਲੱਗ ਹੀ ਖੁਸ਼ੀ ਦੇਗਾ ਔਰ ਇੱਕ ਅਲੱਗ ਹੀ ਚਮਕ। ਤੇ ਆਪਾਂ ਨੂੰ ਮਾਨਵਤਾ ਭਲਾਈ ਸੇਵਾ ਸੋਸਾਇਟੀ ਦੇ ਨਾਲ ਜੁੜਨਾ ਚਾਹੀਦਾ ਹੈ ਔਰ ਐਸੇ ਇਨੀਸ਼ੀਏਟਿਵ ਆਪਾਂ ਨੂੰ ਲੈਣੇ ਚਾਹੀਦੇ ਹੈਗੇ ਨੇ। ਇਹੀ ਸੱਚੀ ਖੁਸ਼ੀ ਹੈ ਔਰ ਸੱਚੀ ਦੀਵਾਲੀ ਇਹੀ ਹੈਗੇ ਆ। ਦੀਵਾਲੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਕਿਸੇ ਦੇ ਚਿਹਰੇ ਤੇ ਖੁਸ਼ੀ ਲਿਆਉਣਾ ਚਾਹੁੰਦੇ, ਤੇ ਮਾਨਵਤਾ ਭਲਾਈ ਸੇਵਾ ਵਾਸਤੇ ਤੁਸੀਂ ਵੀ ਆਪਣਾ ਯੋਗਦਾਨ ਤਨ ਮਨ ਧਨ ਦੇ ਨਾਲ ਦੇ ਸਕਦੇ ਹੋ। Thank you.
ਸਹਾਰਾ ਸਾਹਿਬ ਜੀ। ਹਾਂਜੀ ਸਹਾਰਾ ਸਾਹਿਬ, ਅੱਜ ਦੀ ਜੋ ਮੀਟਿੰਗ ਹੋਈ ਹੈ ਇਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵਤਾ ਭਲਾਈ ਸੇਵਾ ਸੋਸਾਇਟੀ ਰਜਿਸਟਰਡ ਦੀ ਅੱਜ ਮੰਥਲੀ ਜਿਹੜੀ ਮੀਟਿੰਗ ਸੀਗੀ ਮਹੀਨਾਵਾਰ, ਉਹਦੇ ਵਿੱਚ ਸਾਡੇ ਕੋਲ ਤਕਰੀਬਨ ਅੱਛੇ ਜਿਹੜੇ ਸਾਡੇ ਮੈਂਬਰ ਨੇ ਉਹ ਪਹੁੰਚ ਚੁੱਕੇ ਨੇ ਤੇ ਅਸੀਂ ਇਹ ਡਿਸਾਈਡ ਕੀਤਾ ਹੈ ਕਿ ਜਿਹੜਾ 30 ਤਰੀਕ ਨੂੰ ਅਸੀਂ ਸਵੈਟਰ ਵੰਡਣੇ ਨੇ ਰਾਮਗੜੀਆ ਸਕੂਲ 'ਚ ਤੇ 15 ਤਰੀਕ ਨੂੰ ਅਸੀਂ ਵੰਡਾਂਗੇ ਆਪਣਾ ਗੁੱਜਰ ਖਾਂ ਸਕੂਲ 'ਚ। ਤੇ ਬਾਕੀ ਅਸੀਂ ਹੋਰ ਵੀ ਉਪਰਾਲੇ ਕਰਦੇ ਰਹਿੰਦੇ ਹਾਂ ਤੇ ਜੋ ਅਸੀਂ ਹੁਣ ਗੁਰਪੁਰਬ ਜੀ ਆ ਰਹੇ ਨੇ, ਉਹਦੇ ਵਿੱਚ ਵੀ ਸਾਡਾ ਅਸੀਂ ਵੱਧ ਚੜ੍ਹ ਕੇ ਆਪਣੇ ਮੈਂਬਰਾਂ ਦੇ ਥਰੂ ਆਪਾਂ ਜਾਵਾਂਗੇ ਉੱਥੇ ਗੁਰਦੁਆਰਾ ਸਾਹਿਬ ਤੇ ਉੱਥੇ ਜਾ ਕੇ ਵੀ ਸੇਵਾ ਕਰਾਂਗੇ। ਇੱਕ ਐਸਾ ਉਪਰਾਲਾ ਕਰਾਂਗੇ ਵੀ ਸਾਡੀ ਸੰਸਥਾ ਹੋਰ ਨਵੇਂ ਨਵੇਂ ਬੰਦੇ ਜੁੜਨ ਤਾਂ ਕਿ ਅਸੀਂ ਹੋਰ ਮਜ਼ਬੂਤ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਧੰਨਵਾਦ ਹੈ ਤੇ
ਹਾਂਜੀ ਪ੍ਰਿੰਸੀਪਲ ਸਾਹਿਬ, ਅੱਜ ਦੀ ਜੋ ਮੀਟਿੰਗ ਹੋਈ ਆ ਇਹਦੇ ਬਾਰੇ ਮਾੜਾ ਮੋਟਾ।
ਹਾਂਜੀ, ਅੱਜ ਜਿਹੜੀ ਮਾਨਵਤਾ ਭਲਾਈ ਸੇਵਾ ਸੰਸਥਾ ਦੀ ਜਿਹੜੀ ਮੀਟਿੰਗ ਮਹੀਨਾਵਾਰ ਹੋਈ ਆ ਤੇ ਇਹਦੇ ਵਿੱਚ ਜਿਵੇਂ ਸਰਦਾਰ ਮਨਜੀਤ ਸਿੰਘ ਜੀ ਨੇ ਆਪ ਨੂੰ ਦੱਸਿਆ ਹੀ ਆ ਕਿ ਵੀ ਜਿਹੜੇ ਵਿੱਚ ਅਸੀਂ ਲੋੜਵੰਦ ਬੱਚੇ ਸਕੂਲਾਂ ਦੇ ਉਹਨਾਂ ਨੂੰ ਸਵੈਟਰ ਦੇ ਰਹੇ ਹਾਂ ਤੇ ਉਹ 30 ਤਰੀਕ ਨੂੰ ਅਸੀਂ ਡਿਸਾਈਡ ਕੀਤਾ ਵੀ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਦੇ ਬੋਇਜ਼ ਅਤੇ ਗਰਲਸ ਸਕੂਲ ਦੇ ਵਿੱਚ 100 ਬੱਚਿਆਂ ਨੂੰ ਸਵੈਟਰ ਦੇਣੇ ਆ ਤੇ ਅਗਲੇ ਮਹੀਨੇ ਗੁੱਜਰ ਖਾਂ ਜਿਹੜਾ ਮਾਡਲ ਟਾਊਨ ਸਕੂਲ ਆ ਉਹਦੇ ਵਿੱਚ ਵੀ ਬੱਚੇ ਤੇ ਬੱਚੀਆਂ ਦੋਨਾਂ ਨੂੰ ਸਵੈਟਰ ਦੇਵਾਂਗੇ। ਤੇ ਅੱਜ ਨਾਲ ਅਸੀਂ ਇੱਕ ਹੋਰ ਇੱਥੇ ਇਕੱਠੇ ਹੋਏ ਮੀਟਿੰਗ ਦੇ ਵਿੱਚ ਤੇ ਇਹਦੇ ਵਿੱਚ ਡਿਸਾਈਡ ਕੀਤਾ ਵੀ ਸਾਰੇ ਜਿਹੜੇ ਮੈਂਬਰ ਸਾਹਿਬਾਨ ਆ ਵੀ ਅਸੀਂ ਜਿਹੜੀ ਦੀਵਾਲੀ ਆ ਤੇ ਜਿਵੇਂ ਕਹਿੰਦੇ ਵੀ ਧੂਮ ਧਾਮ ਨਾਲ ਮਨਾਉਣੀ ਆ ਤੇ ਅਸੀਂ ਕਹਿੰਦੇ ਵੀ ਗ੍ਰੀਨ ਦੀਵਾਲੀ ਮਨਾਈ ਜਾਵੇ, ਵੀ ਜਿਹੜੇ ਹੁਣ ਆਪਾਂ ਬੱਚੇ ਜਾਂ ਪਟਾਕੇ ਚਲਾ ਕੇ ਖੁਸ਼ੀ ਮਨਾਉਂਦੇ ਆ ਤੇ ਉਹ ਹਜ਼ਾਰਾਂ ਰੁਪਈਆ ਫੂਕ ਦਿੰਦੇ ਆ। ਨਾਲ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਪ੍ਰਦੂਸ਼ਣ ਹੁੰਦਾ ਵੀ ਆਮ ਜਿਹੜਾ ਨੋਰਮਲ ਬੰਦਾ ਸਾਹ ਲੈਣਾ ਵੀ ਔਖਾ ਹੋ ਜਾਂਦਾ ਤੇ ਜੇ ਆਪਾਂ ਵੱਧ ਤੋਂ ਵੱਧ ਬਈ ਇਹਦੇ ਵਿੱਚ ਖੁਸ਼ੀ ਨਹੀਂ ਹੈਗੀ ਵੀ ਪਟਾਕਿਆਂ ਨੂੰ ਅੱਗ ਲਾ ਕੇ, ਵੀ ਖੁਸ਼ੀ ਹੋਰ ਤਰ੍ਹਾਂ ਵੀ ਮਨਾਈ ਜਾ ਸਕਦੀ ਆ ਤੇ ਵੀ ਆਪਾਂ ਪ੍ਰਦੂਸ਼ਣ ਨੂੰ ਘੱਟ ਤੋਂ ਘੱਟ ਮਤਲਬ ਕੀਤਾ ਜਾ ਸਕੇ। ਤੇ ਇਹੀ ਸਾਡੀ ਸਾਰਿਆਂ ਨੂੰ ਸੰਸਥਾ ਵੱਲੋਂ ਵੀ ਅਪੀਲ ਆ ਬਈ ਜਿੰਨੇ ਵੀ ਆਪਣੇ ਯਾਰ ਮਿੱਤਰ ਦੋਸਤ ਆ, ਵੀ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਵੀ ਇਹ ਜਿਹੜੀ ਗ੍ਰੀਨ ਦੀਵਾਲੀ ਮਨਾਓ ਤੇ ਆਪਣੇ ਘਰੇ ਖੁਸ਼ੀਆਂ ਮਨਾਓ ਤੇ ਆਪਣੇ ਜਿਹੜੇ ਜਿੰਨਾ ਵੀ ਵੱਧ ਤੋਂ ਵੱਧ ਆਪਾਂ ਇਹ 'ਚ ਯੋਗਦਾਨ ਕਰ ਸਕਦੇ ਹਾਂ ਤੇ ਉਹ ਆਪਾਂ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ।